ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ ਕਿ ਮੇਰੇ ਉਹ ਸਾਥੀ ਜਿਹੜੇ 1992 ਦੇ ਵਿੱਚ ਜਦੋਂ ਡੈਡੀ ਨੇ ਪਹਿਲੀ ਇਲੈਕਸ਼ਨ ਲੜੀ ਸੀਗੀ, ਅੱਤਵਾਦ ਦਾ ਜ਼ੋਰ ਸੀ ਤੇ ਛੇਤੀ ਛੇਤੀ ਕੋਈ ਵੋਟ ਪਾਉਣ ਨੂੰ ਨਿਕਲਦਾ ਨਹੀਂ ਸੀਗਾ, ਤੇ ਉਸ ਸਮੇਂ ਦੇ ਪੁਰਾਣੇ ਸਾਥੀ ਮੇਰੇ ਵੀਰ ਮਲਕੀਤ ਕਾਲੀ ਜੀ, ਇੰਦਰਜੀਤ ਕੰਬੋਜ ਜੀ, ਜਦੋਂ ਅਸੀਂ ਛੋਟੀ ਛੋਟੀ ਉਮਰਾਂ ਦੇ ਵਿੱਚ ਸੀਗੇ ਤੇ ਉਸ ਸਮੇਂ ਦੇ ਸਾਥੀ ਅੱਜ ਫੇਰ ਦੁਬਾਰਾ ਇਹਨਾਂ ਮੇਰੇ ਵੀਰਾਂ ਨੇ ਆਪਣੇ ਸਾਥੀਆਂ ਦੇ ਨਾਲ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਮੇਰੇ ਪਰਿਵਾਰ ਦੇ ਵਿੱਚ ਵਾਧਾ ਕੀਤਾ ਹੈ। ਮੇਰੇ ਲਈ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਜਿਹੜੀ ਉਹ ਕੋਈ ਹੋ ਨਹੀਂ ਸਕਦੀ ਹੈਗੀ। ਸੋ ਬਹੁਤ ਬਹੁਤ ਧੰਨਵਾਦ ਇੰਦਰਜੀਤ ਜੀ ਤੁਹਾਡਾ, ਕਾਲੀ ਜੀ ਤੁਹਾਡਾ, ਕਿ ਮੈਨੂੰ ਉਹੀ ਮਾਣ ਸਤਿਕਾਰ ਤੁਸੀਂ ਫੇਰ ਮੁੜ ਕੇ ਦੁਬਾਰਾ ਬਖਸ਼ਿਆ, ਕਿਉਂਕਿ ਪੁਰਾਣੇ ਸਾਥੀ ਹੁੰਦੇ ਨੇ ਜਿਹੜੇ ਬਚਪਨ ਦੇ ਸਾਥੀ ਹੁੰਦੇ ਨੇ, ਉਹ ਉਹਨਾਂ ਦਾ ਅੱਡ ਹੀ ਵੈਲਿਊ ਹੁੰਦੀ ਹੈ, ਉਹਨਾਂ ਦਾ ਅੱਡ ਹੀ ਮੁੱਲ ਹੁੰਦਾ, ਉਹਨਾਂ ਦਾ ਅੱਡ ਹੀ ਰੁਤਬਾ ਹੁੰਦਾ। ਸੋ ਤੁਸੀਂ ਅੱਜ ਸ਼ਮੂਲੀਅਤ ਕੀਤੀ ਹੈ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਹੈ। ਔਰ ਜਿੱਥੇ ਤੱਕ ਗੱਲ ਰਹੀ ਕੰਮਾਂ ਦੀ, ਇੰਦਰਜੀਤ ਜੀ ਨੇ ਗੱਲ ਕੀਤੀ, ਮੇਰੇ ਵੀਰ ਡਾਕਟਰ ਸਾਹਿਬ ਨੇ ਵੀ ਗੱਲ ਕੀਤੀ, ਕਾਲੀ ਜੀ ਨੇ, ਸੱਤੀ ਜੀ ਨੇ ਵੀ ਗੱਲ ਕੀਤੀ ਡਿਵੈਲਪਮੈਂਟ ਦੇ ਕੰਮਾਂ ਦੀ। ਦੇਖੋ, ਮੈਂ ਤਾਂ ਇਹ ਮੰਨ ਕੇ ਚੱਲਦਾ, ਡੈਡੀ ਤੋਂ ਇੱਕੋ ਹੀ ਕੰਮ ਦੀ ਗੁੜ੍ਹਤੀ ਮਿਲੀ ਹੈ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਡਿਵੈਲਪਮੈਂਟ ਦਾ ਸ਼ੌਕ ਉਹਨਾਂ ਨੂੰ ਸੀ, ਉਹੀ ਸ਼ੌਕ ਮੈਨੂੰ ਹੈ। ਤੇ ਮਨ ਨੂੰ ਬਹੁਤ ਤਸੱਲੀ ਹੁੰਦੀ ਹੈ, ਖੁਸ਼ੀ ਹੁੰਦੀ ਹੈ ਕਿ ਜਦ ਇਸ ਗੱਲ ਦੀ ਸੈਟਿਸਫੈਕਸ਼ਨ ਮਿਲਦੀ ਹੈ ਕਿ ਜੋ ਕੰਮ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਔਰ ਲੋਕਾਂ ਨੇ ਲਾਈ ਸੀਗੀ, ਉਹਦੇ ਉੱਪਰ ਮੈਂ ਕੁਛ ਨਾ ਕੁਛ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਉਸੇ ਚੀਜ਼ ਦੇ ਲਈ ਇਹ ਸਾਰੇ ਮੈਂ ਸਮਝਦਾ ਕਿ ਔਰ ਸਾਥ ਮਿਲਣ ਕੰਨੀਓਂ ਵੀ ਕਦੇ ਕੋਈ ਤੁਸੀਂ ਕਸਰ ਨਹੀਂ ਛੱਡੀ ਹੈਗੀ, ਹਮੇਸ਼ਾ ਇੰਨਾ ਸਾਥ ਮਿਲਿਆ ਤੇ ਉਸੇ ਸਾਥ ਦਾ ਮੁੱਲ ਹੈ ਜਿਹੜਾ ਉਹ ਮੈਂ ਤਾਂ ਮੋੜਨ ਦੀ ਕੋਸ਼ਿਸ਼ ਕਰ ਰਿਹਾ। ਚਾਹੇ ਆਪਣੇ ਸਾਹਮਣੇ ਹੀ ਇਹਦੀ ਗੱਲ ਕਰ ਲਈਏ, ਬੱਸ ਸਟੈਂਡ ਦੀ ਗੱਲ ਕਰ ਲਈਏ, ਅੰਡਰ ਬ੍ਰਿਜ ਦੀ ਗੱਲ ਕਰ ਲਈਏ, ਜਿਹੜੇ ਵੀ ਜਿੰਨੇ ਵੀ ਕੰਮ ਨੇ, ਇਹ ਜਿਵੇਂ ਜਿਵੇਂ ਤੁਸੀਂ ਸਾਥ ਦੇਈ ਜਾਂਦੇ ਹੋ, ਪਿਆਰ ਦੇਈ ਜਾਂਦੇ ਹੋ, ਮੇਰੇ 'ਚ ਐਨਰਜੀ ਹੋਰ ਵਧੀ ਜਾਂਦੀ ਹੈ ਕਿ ਹੋਰ ਕੰਮ ਕਰ ਲਈਏ, ਹੋਰ ਕੰਮ ਕਰ ਲਈਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੇਰੇ ਵੀਰ ਸੱਤੀ ਜੀ ਆ ਖੜ੍ਹੇ ਨੇ, ਤੇ ਸੱਤੀ ਜੀ ਗੱਲ ਕਰ ਰਹੇ ਸੀਗੇ ਕਿ ਡੇਢ ਕੁ ਮਹੀਨਾ ਰਹਿ ਗਿਆ ਇਹਨਾਂ ਦੀ ਟਰਮ ਦਾ, ਤੇ ਸਾਹਮਣੇ ਜਿਹੜਾ ਬੱਸ ਸਟੈਂਡ ਦੇ ਵਿੱਚੋਂ ਉੱਧਰੋਂ ਇੱਕ ਪਾਈਪ ਦਾ ਕਨੈਕਸ਼ਨ ਇੱਧਰ ਜੋੜ ਦਿਓ। ਸੱਤੀ ਜੀ, ਤੁਹਾਡੇ ਨਾਲੋਂ ਵੱਧ ਕਨੈਕਸ਼ਨ ਕਿਹਦਾ ਜੋੜਨਾ, ਕਦੋਂ ਜੋੜਨਾ, ਕਿਵੇਂ ਜੋੜਨਾ ਤੇ ਕਿਹਦਾ ਕੱਟਣਾ, ਉਹ ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣਦਾ ਹੈਗਾ। ਸੋ ਲੋਕਾਂ ਦੀ ਸਹੂਲਤ ਮਿਲਣੀ ਚਾਹੀਦੀ ਹੈ ਜੀ, ਜਦੋਂ ਮਰਜ਼ੀ ਕਨੈਕਸ਼ਨ ਜੋੜ ਲਓ, ਕੋਈ ਦਿੱਕਤ ਹੀ ਨਹੀਂ ਹੈਗੀ, ਠੀਕ ਹੈ। ਸੋ ਤੁਹਾਡਾ ਸਾਰਿਆਂ ਦਾ ਜੀ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਹੈ। ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਮੇਰੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ ਔਰ ਐਂ ਆਪਾਂ ਰਲ ਮਿਲ ਕੇ ਆਪਾਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਕੰਮ ਕਰਦੇ ਰਹੀਏ, ਇਹੀ ਤਮੰਨਾ, ਇਹੀ ਇੱਛਾ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।